ਜੂਤਾ ਕਾਰੋਬਾਰੀ ਹਨੀ ਸੇਠੀ ਉੱਤੇ ਦੇਰ ਰਾਤ ਹਮਲਾ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਤਾਂ ਤੇਜ਼ਧਾਰ ਹਥਿਆਰ ਨਾਲ ਜਦੋਂ ਉਹ ਵਿਅਕਤੀ ਹਮਲਾ ਕਰਦਾ ਤਾਂ ਜਿਹਨੇ ਦੱਸਿਆ ਜਾਂਦਾ ਹੈ ਕਿ ਗੱਡੀ ਦੇ ਵਿੱਚ ਉਹ ਇਕੱਲੇ ਸੀਗੇ। ਉਹਨਾਂ ਵੱਲੋਂ ਜਿਹੜਾ ਸ਼ੱਕ ਹੈ ਉਹ ਪ੍ਰਿੰਕਲ ਤੇ ਜਤਾਇਆ ਜਾ ਰਿਹਾ ਹੈ। ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਉਹਨਾਂ ਵੱਲੋਂ ਜਿਹੜਾ ਸ਼ੱਕ ਹੈ ਪ੍ਰਿੰਕਲ ਤੇ ਜਤਾਇਆ ਜਾ ਰਿਹਾ ਹੈ। ਪ੍ਰਿੰਕਲ ludhiana ਦਾ ਮਸ਼ਹੂਰ ਜੂਤਾ ਕਾਰੋਬਾਰੀ ਹੈ। ਉਹਨਾਂ ਵੱਲੋਂ ਕਿਹਦੇ ਉੱਤੇ ਬਲੇਮ ਜਿਹੜੇ ਨੇ ਕੀਤੇ ਗਏ ਨੇ?
ਉਹਨਾਂ ਵੱਲੋਂ ਪ੍ਰਿੰਕਲ ਤੇ ਕੀਤੇ ਗਏ ਜੀ, ਜਿਨ੍ਹਾਂ ਨਾਲ ਉਹਨਾਂ ਦਾ ਚੱਲਦਾ ਪਹਿਲਾਂ।
ਤੇ ਇਹਨਾਂ ਦੇ ਵਿੱਚ ਆਪਸੀ ਰੰਜਿਸ਼ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਲਗਾਤਾਰ ਇੱਕ ਦੂਜੇ ਉੱਤੇ ਜਿਹੜੀ ਕੀ ਹੈ ਬਲੇਮਿੰਗ ਗੇਮ ਜਿਹੜੀ ਹੈ ਖੇਡਦੇ ਹੋਏ ਨਜ਼ਰ ਆਉਂਦੇ ਨੇ। ਤਾਂ ਬਿਲਕੁਲ ਉਸੇ ਤਰੀਕੇ ਨਾਲ ਰਾਤ ਵਿੱਚ ਇਸੇ ਤਰੀਕੇ ਨਾਲ ਹੋਇਆ ਵੀ ਜਦੋਂ ਹਨੀ ਸੇਠੀ ਆਪਣੇ ਘਰ ਪਰਤ ਰਹੇ ਸਨ ਤਾਂ ਉਦੋਂ ਉਹਨਾਂ ਦੇ ਰਾਹ ਦੇ ਵਿੱਚ ਜਿਹੜੀ ਇੱਕ ਸਕੋਰਪੀਓ ਗੱਡੀ ਆ ਕੇ ਰੁਕਦੀ ਹੈ, ਤਾਂ ਜਿਸ ਦੇ ਵਿੱਚੋਂ ਇੱਕ ਵਿਅਕਤੀ ਨਿਕਲ ਕੇ ਉਹਨਾਂ ਦੀ ਗੱਡੀ ਉੱਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਦਾ ਹੈ। ludhiana ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ, ਤੁਹਾਨੂੰ ਦੱਸ ਦਈਏ ਕਿ ਬਿਲਕੁਲ ludhiana ਦੇ ਜੂਤਾ ਕਾਰੋਬਾਰੀ ਹਨੀ ਸੇਠੀ ਉੱਤੇ ਦੇਰ ਰਾਤ ਹਮਲਾ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਹ ਬਿਲਕੁਲ ਦੁਰਾਹਾ ਦੇ ਜਿਹੜਾ ਕੀ ਹੈ ਪੁਲਿਸ ਸਟੇਸ਼ਨ ਭੱਜਦੇ ਨੇ। ਬਿਲਕੁਲ ਇਹ ਘਟਨਾ ਜਿਹੜੀ ਹੈ ਕੱਲ ਰਾਤ ਦੇਰ ਰਾਤ ਦੀ ਹੈ, ਜਿੱਥੇ ਜੂਤਾ ਕਾਰੋਬਾਰੀ ਹਨੀ ਸੇਠੀ ਉੱਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਹੁੰਦਾ। ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਦੋਂ ਉਹ ਆਪਣੀ ਦੁਕਾਨ ਵਧਾ ਕੇ ਆਪਣੇ ਘਰ ਵੱਲ ਪਰਤ ਰਹੇ ਸੀਗੇ ਤਾਂ ਰਾਹ ਦੇ ਵਿੱਚ ਇੱਕ ਸਕੋਰਪੀਓ ਗੱਡੀ ਜਿਹੜੀ ਕੀ ਹੈ ਰਾਹ 'ਚ ਆ ਕੇ ਰੁਕਦੀ ਹੈ, ਤਾਂ ਉਸ ਪਿਛਲੀ ਜਿਹੜੀ ਤਾਕੀ ਦੇ ਵਿੱਚੋਂ ਇੱਕ ਵਿਅਕਤੀ ਮੂੰਹ ਬੰਨ੍ਹ ਕੇ ਬਾਹਰ ਨਿਕਲਦਾ ਹੈ ਤੇ ਤਾਂ ਤੇਜ਼ਧਾਰ ਹਥਿਆਰ ਨਾਲ ਜਦੋਂ ਉਹ ਵਿਅਕਤੀ ਹਮਲਾ ਕਰਦਾ ਤਾਂ ਬਿਲਕੁਲ ਉਹ ਉਸੇ ਸਮੇਂ ਜਿਹੜੀ ਕੀ ਹੈ ਗੱਡੀ ਨੂੰ ਭਜਾ ਲੈਂਦੇ ਨੇ। ਤਾਂ ਦੱਸਿਆ ਜਾਂਦਾ ਹੈ ਕਿ ਗੱਡੀ ਦੇ ਵਿੱਚ ਉਹ ਇਕੱਲੇ ਸੀਗੇ, ਤਾਂ ਉਸ ਤੋਂ ਬਾਅਦ ਜਦੋਂ ਉਹ ਥਾਣਾ ਦੁਰਾਹਾ ਪਹੁੰਚਦੇ ਨੇ ਤਾਂ ਬਿਲਕੁਲ ਉੱਥੇ ਜਾ ਕੇ ਐਸਐਚਓ ਆਕਾਸ਼ ਉਹਨਾਂ ਦੀ ਗੱਲਬਾਤ ਹੁੰਦੀ ਹੈ, ਜਿੱਥੇ ਉਹ ਸਾਰੀ ਘਟਨਾ ਦੱਸਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਸ਼ੱਕ ਹੈ ਉਹ ਪ੍ਰਿੰਕਲ ਤੇ ਜਤਾਇਆ ਜਾ ਰਿਹਾ ਹੈ। ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਉਹਨਾਂ ਵੱਲੋਂ ਜਿਹੜਾ ਸ਼ੱਕ ਹੈ ਪ੍ਰਿੰਕਲ ਤੇ ਜਤਾਇਆ ਜਾ ਰਿਹਾ ਹੈ। ਪ੍ਰਿੰਕਲ ludhiana ਦਾ ਮਸ਼ਹੂਰ ਜੂਤਾ ਕਾਰੋਬਾਰੀ ਹੈ। ਇੱਥੇ ਦੱਸ ਦਈਏ ਕਿ ਪਹਿਲਾਂ ਪ੍ਰਿੰਕਲ ਦੀ ਤੇ ਹਨੀ ਸੇਠੀ ਦੀ ਯਾਰੀ ਕਾਫੀ ਜ਼ਿਆਦਾ ਸੀਗੀ, ਤਾਂ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਆਪਸੀ ਰੰਜਿਸ਼ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਲਗਾਤਾਰ ਇੱਕ ਦੂਜੇ ਉੱਤੇ ਜਿਹੜੀ ਕੀ ਹੈ ਬਲੇਮਿੰਗ ਗੇਮ ਜਿਹੜੀ ਹੈ ਖੇਡਦੇ ਹੋਏ ਨਜ਼ਰ ਆਉਂਦੇ ਨੇ। ਤਾਂ ਬਿਲਕੁਲ ਉਸੇ ਤਰੀਕੇ ਨਾਲ ਰਾਤ ਵਿੱਚ ਇਸੇ ਤਰੀਕੇ ਨਾਲ ਹੋਇਆ ਵੀ ਜਦੋਂ ਹਨੀ ਸੇਠੀ ਆਪਣੇ ਘਰ ਪਰਤ ਰਹੇ ਸਨ ਤਾਂ ਉਦੋਂ ਉਹਨਾਂ ਦੇ ਰਾਹ ਦੇ ਵਿੱਚ ਜਿਹੜੀ ਇੱਕ ਸਕੋਰਪੀਓ ਗੱਡੀ ਆ ਕੇ ਰੁਕਦੀ ਹੈ, ਤਾਂ ਜਿਸ ਦੇ ਵਿੱਚੋਂ ਇੱਕ ਵਿਅਕਤੀ ਨਿਕਲ ਕੇ ਉਹਨਾਂ ਦੀ ਗੱਡੀ ਉੱਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਦਾ ਹੈ ਤੇ ਜਾਨੋਂ ਮਾਰਨ ਦਾ ਹਮਲਾ ਜਿਹੜਾ ਕਿ ਉਹਨਾਂ ਵੱਲੋਂ ਕੀਤਾ ਜਾਂਦਾ, ਜਿਸ ਤੋਂ ਬਚਦੇ ਹੋਏ ਹਨੀ ਸੇਠੀ ਪੁਲਿਸ ਸਟੇਸ਼ਨ ਪਰਤਦੇ ਨੇ। ਤਾਂ ਬਿਲਕੁਲ ਐਸਐਚਓ ਆਕਾਸ਼ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਘਟਨਾ ਹੋਈ ਹੈ, ਜਦੋਂ ਉਹਨਾਂ ਕੋਲ ਪਹੁੰਚੇ ਹੈ ਤਾਂ ਕੀ ਅਗਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਹਾਂਜੀ ਹਾਂਜੀ
ਸਰ, ਮੈਂ ਮੀਡੀਆ ਤੋਂ ਗੱਲ ਕਰ ਰਿਹਾ the city headlines ਤੋਂ।
ਜੀ ਜੀ
ਸਰ, ਕੱਲ ਰਾਤ ਦੇਰ ਰਾਤ ਜਦੋਂ ਹਨੀ ਸੇਠੀ ਉੱਤੇ ਹਮਲਾ ਹੋਇਆ ਤਾਂ ਤੁਹਾਡੇ ਕੋਲੇ ਪਹੁੰਚੇ ਨੇ ਸਰ, ਕੰਪਲੇਂਟ ਲਿਖਾਈ ਗਈ ਹੈ ਸਰ, ਕੀ ਮਸਲਾ ਕੀ ਸੀਗਾ ਸਾਰਾ ਜੀ ਇਹ?
ਜੀ। ਇਹਨਾਂ ਦੀ ਗੱਡੀ ਤੇ ਹਮਲਾ ਹੋਇਆ ਜੀ। ਉਹ ਬਾਹਰ ਨਾ ਇੱਕ ਮੁੰਡਾ ਸਰਦਾਰ ਬੈਠਾ, ਉਹਨੂੰ ਬੁਲਾਇਓ।
ਹੂੰ ਤੇ ਸਰ ਇਹ ਘਟਨਾ ਕਿੱਥੇ ਕਿੱਥੇ ਕਰਕੇ ਦੀ ਹੈਗੀ ਹੈ ਜੀ ਇਹ?
ਇਹ ਜ਼ੈਨਿਥ ਹੋਟਲ ਪੈਂਦਾ ਜੀ, ਇਹ ਜ਼ੈਨਿਥ ਹੋਟਲ ਵਾਲੀ ਰੋਡ ਤੇ ਹੋਈ ਹੈ।
ਹੂੰ ਤੇ ਸਰ ਹੁਣ ਅੱਗੇ ਉਹਨਾਂ ਵੱਲੋਂ ਕਿਹਦੇ ਉੱਤੇ ਬਲੇਮ ਜਿਹੜੇ ਨੇ ਕੀਤੇ ਗਏ ਨੇ?
ਉਹਨਾਂ ਵੱਲੋਂ ਪ੍ਰਿੰਕਲ ਤੇ ਕੀਤੇ ਗਏ ਜੀ, ਜਿਨ੍ਹਾਂ ਨਾਲ ਉਹਨਾਂ ਦਾ ਚੱਲਦਾ ਪਹਿਲਾਂ ਸੀ।
ਹੂੰ ਤੇ ਸਰ ਹੁਣ ਅੱਗੇ ਲਈ ਕਾਰਵਾਈ ਕੀ ਕੀਤੀ ਜਾ ਰਹੀ ਹੈ ਜੀ ਇਹਦੇ ਉੱਤੇ?
ਇਹ ਤੇ ਜੋ ਉਹਨਾਂ ਦੇ ਸਟੇਟਮੈਂਟ ਦੇ ਹਿਸਾਬ ਨਾਲ ਬਣਦਾ ਜੀ, ਆਪਾਂ ਐਫ ਆਰ ਦਵਾਂਗੇ ਜੀ।
ਹੂੰ ਤੇ ਸਰ, ਉਹ ਜਿਹੜੇ ਵਿਅਕਤੀਆਂ ਨੇ ਹਮਲਾ ਕੀਤਾ, ਉਹ ਪਛਾਣ ਦੇ ਵਿੱਚ ਆਏ ਨੇ?
ਨਹੀਂ ਜੀ, ਹਲੇ ਚੱਲ ਰਿਹਾ।
ਜਾਂ ਜਿਹੜੀ ਗੱਡੀ, ਕਿਉਂਕਿ ਡੈਸ਼ ਕੈਮ ਦੀ ਜੇਕਰ ਗੱਲ ਕਰੀਏ ਤਾਂ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਅ, ਗੱਡੀ ਨਜ਼ਰ ਆ ਰਹੀ ਹੈ।
ਅਸੀਂ ਲੱਗੇ ਹੋਏ ਹਾਂ ਜੀ, ਗੱਡੀ ਆਇਡੈਂਟੀਫਾਈ ਕਰਨ ਲੱਗੇ ਹੋਏ ਹਾਂ ਵੀ ਗੱਡੀ ਕਿਹਦੀ ਹੈ।
ਹੂੰ ਤਾਂ ਠੀਕ ਹੈ ਸਰ, thank you ਜੀ।
ਹਾਂਜੀ।